ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਡੀਸੀ ਕਪੂਰਥਲਾ ਇੱਕ ਜ਼ਰੂਰੀ ਸੰਦੇਸ਼ ਦੇਣ ਲਈ ਆਪ ਜੀ ਦੇ ਸਮੁਖ ਹਾਜ਼ਰ ਹੋਇਆ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਬਾਰਡਰ ਤੇ ਤਣਾਅ ਦੀ ਸਥਿਤੀ ਬਣੀ ਹੋਈ ਹੈ ਅਤੇ ਇਸ ਦੌਰਾਨ ਲੋਕਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੋ ਸਕਦੀ ਹੈ ਕਿ ਐਸੈਂਸ਼ੀਅਲ ਕਮੋਡਿਟੀ ਭਾਓ ਤੇਲ ਗੈਸ ਸਿਲੰਡਰ ਫਲ ਸਬਜ਼ੀ ਦੁੱਧ ਆਦਿ ਦੀ ਕਮੀ ਆ ਸਕਦੀ ਹੈ जिस ਕਰਕੇ ब्लैक मार्केटिंग ਅਤੇ ਹੋਲਡਿੰਗ ਦੀ ਸ਼ੰਕਾ ਵੀ ਬੜੀ ਰਹਿੰਦੀ ਹੈ ਮੈਂ ਆਪ ਜੀ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਜ਼ਿਲ੍ਹਾ ਕਪੂਰਥਲਾ ਵਿੱਚ ਕਿਸੇ ਕਿਸਮ ਦੀ ਵੀ 에ਸੈਂਸ਼ੀਅਲ ਕਾਮੋਡਿਟੀ ਦੀ ਕੋਈ ਕਮੀ ਨਹੀਂ ਹੈ ਅਤੇ ਕਿਸੇ ਵੀ ਅਫਵਾਦੇ ਭਰੋਸਾ ਨਾ ਕੀਤਾ ਜਾਵੇ ਇਸ ਸਬੰਧ ਦੇ ਵਿੱਚ 에ਸੈਂਸ਼ੀਅਲ ਕਾਮੋਡਿਟੀਆਂ ਐਟ ਦੇ ਤਹਿਤ ਵੀ ਲੋੜਿੰਦੇ ਆਦੇਸ਼ ਜਾਰੀ ਕਰ ਦਿੱਤੇ ਜਾ ਚੁੱਕੇ ਨੇ ਮੈਂ ਅਪੀਲ ਕਰਾਂਗਾ ਕਿ ਕੋਈ ਵੀ ਕਿਸੇ ਕਿਸਮ ਦੀ ਬਲੈਕ ਮਾਰਕੀਟਿੰਗ ਅਤੇ ਹੋਲਡਿੰਗ ਨਾ ਕਰੇ ਅਤੇ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦੇਣ। شکریہ।